ਨਾ ਵੇਖ ਕੁੜੇ, ਕਿੱਦਾਂ ਦਰਵਾਜ਼ੇ ਬੰਦ ਕੀਤੇ ਇਹਨਾਂ ਨੇ। ਨਾ ਇਹਨਾਂ ਨੂੰ ਨਹੀਂ ਪਤਾ ਕਿ ਭੂਆ ਨੇ ਆਉਣਾ ਹੈ। ਹੈ ਵੇਖ ਲਾ, ਇਹੋ ਮੇਰੀ ਮਾਂ ਹੁੰਦੀ ਨਾ, ਕਹਿੰਦੇ ਉਹ ਮੋੜ ਤੇ ਮੈਨੂੰ ਲੈਣ ਚੱਲ ਜਾਣਾ ਆ। ਬੀਬੀ ਵੇ, ਇਹ ਗੱਲੋਂ ਬੀਬੀ ਦੀ ਬੜੀ ਯਾਦ ਹੈ ਕਿੱਡੀਆਂ ਕਿਤੇ। ਹਾਂ, ਸਤਿ ਸ੍ਰੀ ਅਕਾਲ। ਆ ਗਿਆ ਚੇਤਾ ਭੂਆ ਦਾ? ਆ ਆ ਭੂਆ ਹੀ ਨਾ, ਤਾਂ ਕਰਕੇ ਦਰਵਾਜ਼ੇ ਬੰਦ ਆ। ਇਹ ਕਿਤੇ ਤੁਹਾਡੀ ਮਾਮੀ ਨੇ ਆਉਣਾ ਹੁੰਦਾ ਤੇ ਕੋਲੀ ਤੇ ਤੇਲ ਚੋ ਚੋ ਲੰਘਾਉਣਾ ਸੀ। ਆ ਕਾਹਨੂੰ ਮਾਂ ਨੇ ਦੱਸਿਆ ਹੋਣਾ ਕਿ ਭੂਆ ਲੱਗੀ ਆ ਆਉਣ। ਆ ਆਉਣ ਲੱਗੀ ਆ ਮੈਂ। ਆ ਨਾਲੇ ਮੈਂ ਕਿਹੜਾ ਰਾਤ ਰੂਤ ਰਹਿਣਾ ਆ, ਮੈਂ ਬਸ ਚੱਲ ਜਾਣਾ ਵਾ ਹੁਣੇ, ਛੇਤੀ ਆ ਮੈਨੂੰ।
ਚੰਗਾ ਭੂਆ ਫਿਰ, ਸਤਿ ਸ੍ਰੀ ਅਕਾਲ, ਟਾਈਮ ਨਾਲ ਜਾ, ਤੇਰੀ ਬੱਸ ਨਾ ਨਿਕਲ ਜੇ।
ਵੇ ਕਿੱਡੀ ਜ਼ਬਾਨ ਆ, ਗਿੱਟਿਆਂ ਤੱਕ ਲਮਕਾਈ ਹੈ। ਇਹੋ ਤੇਰੀ ਮਾਂ ਨੇ ਦੱਸਿਆ? ਤੂੰ ਤਾਂ ਅੱਗੇ ਕਹਿੰਦੀ ਹੋਣੀ ਪਿੱਛੇ ਹੀ ਮੁੜ ਜੇ ਭੂਆ। ਕਿੱਡੀ ਮੈਨੂੰ ਕਹਿੰਦੀ ਜਾ ਟਾਈਮ ਨਾਲ। ਹਾਂ, ਪਰ ਹੋ ਮੇਰੇ ਭਰਾ ਦਾ ਘਰ ਏ। ਨਾ ਭਾਬੀ, ਤੂੰ ਇਹਨੂੰ ਮਾੜੀ ਮੋਟੀ ਕਿਤੇ ਅਕਲ ਦੇ ਦਿਆ ਕਰ ਕਿਤੇ, ਆ ਕੇ ਪੜ੍ਹਾ ਹੀ ਛੱਡੀ ਹਾਂ। ਬੋਲਣ ਬਾਲਣ ਦਾ ਕਿਤੇ ਤਰੀਕਾ ਸਿਖਾ ਇਹਨੂੰ। ਹਾਂ, ਕੋਈ ਨਹੀਂ, ਪੀ ਲੈਂਦੇ ਆ ਚਾਹ ਵੀ। ਹਮ, ਪਿੰਗਲ ਜਿਹਾ ਬਣਾ ਕੇ ਮੱਥੇ ਮਾਰਿਆ ਮੇਰੇ। ਨਹੀਂ ਆ ਕੀ ਭੁਜੀਆ? ਨਹੀਂ ਮੇਰੀ ਗੱਲ ਸੁਣ, ਮੇਰੇ ਅੱਗੇ ਤੇ ਆਹ ਸੜਿਆ ਜਿਹਾ ਭੁਜੀਆ ਧਰਤਾ ਨਾ। ਜਦੋਂ ਤੇਰੀ ਮਾਮੀ ਆਉਂਦੀ ਆ, ਉਦੋਂ ਵੀ ਤੇਰੀ ਮਾਂ ਭਲਾ ਭੁਜੀਆ ਹੀ ਧਰਦੀ ਆ। ਹੂੰ, ਕਾਹਨੂੰ ਭੁਜੀਆ ਧਰਦੀ ਹੋਣੀ ਆ? ਅੱਧੀ ਛੇ ਸਮੋਸਿਆਂ ਵਾਲੇ ਕੋਲ ਸਮੋਸੇ ਲਿਆ ਕੇ ਦਿੰਦੀ ਹੋਣੀ ਆ। ਮੈਨੂੰ ਪਤਾ ਤੁਹਾਡੀ ਮਾਂ ਦਾ। ਇਹ ਸੜਿਆ ਜਿਹਾ ਭੁਜੀਆ ਮੇਰੇ ਜੋਗਾ ਹੀ ਆ। ਸਭ ਚਲਾਕੀਆਂ ਪਤਾ ਮੈਨੂੰ ਹੁੰਦੀ ਆ ਮੇਰੀ ਮਾਂ। ਆ ਮੇਰਾ ਭਰਾ ਆ ਗਿਆ ਨੀ, ਮੇਰੇ ਮਾਂ ਦਾ ਜਾਇਆ ਨੀ। ਹਾਂ ਠੀਕ ਹੈ ਵੀਰੇ, ਠੀਕ ਹੈ। ਹਾਂ, ਤੂੰ ਕਿਹੜਾ ਕਿਹਾ ਕਿ ਭੈਣ ਆਉਣੀ ਆ ਤੇ ਮੈਂ ਚੱਲ ਛੁੱਟੀ ਕਰ ਲਾਂ ਕੰਮ ਤੋਂ। ਹਾਂ, ਮੈਂ ਕਿਤੇ ਰਸਤਾ ਤੱਕਦੀ ਆਈ, ਕੋਈ ਨਹੀਂ ਮੈਨੂੰ ਅੱਗਿਓਂ ਲੈਣ ਆਇਆ। ਹਾਂ, ਗੇਟ ਵੀ ਆਉਂਦਿਆਂ ਨੂੰ ਕਿਤੇ ਬੰਦ। ਮੇਰੀ ਬੀਬੀ ਕਿਤੇ ਇਦਾਂ ਕਰਦੀ ਹੁੰਦੀ ਸੀ? ਮੇਰੀ ਬੀਬੀ ਤੇ ਕਿਤੇ ਰਾਹ 'ਚ ਪਲਕਾਂ ਵਿਛਾ ਕੇ ਖਲੋਤੀ ਹੁੰਦੀ ਸੀ, ਮੇਰੀ ਧੀ ਨੇ ਆਉਣਾ। ਆ ਮਾਂ ਫਿਰ ਮਾਂ ਹੀ ਆ ਨਾ, ਭਾਬੀਆਂ ਭਾਬੀਆਂ। ਹਾਂ, ਉੱਤੋਂ ਤੇਰੀ ਕੁੜੀ ਕਹਿੰਦੀ ਆ, ਆਖੇ ਚੱਲ ਜਾ ਭੂਆ ਟਾਈਮ ਨਾਲ, ਬੱਸ ਨਾ ਲੰਘ ਜੇ। ਹੂੰ, ਇੰਨੀ ਕੀ ਕਿਤੇ ਅਕਲ ਦਿੱਤੀ ਹੈ। ਆ ਚੱਲ ਛੱਡ, ਤੂੰ ਦੱਸ ਮੇਰਾ ਵੀਰ। ਹਾਂ ਵੇ ਕਿੰਨਾ ਲਿੱਸਾ ਜਿਹਾ ਹੋਇਆ। ਹਾਂ ਨਾ ਵੀਰੇ, ਆ ਬਾਰੀਆਂ ਨੂੰ ਰੰਗ ਜਿਹਾ ਕਿੰਨੇ ਕਰਤਾ ਹਰਿਆ ਜਿਹਾ? ਮੈਂ ਤੇ ਵੇਖ ਕਿੱਡਾ ਸੋਹਣਾ ਪੀਲੇ ਰੰਗ ਦਾ ਕਰਾ ਕੇ ਗਈ ਹਾਂ। ਅੱਛਾ, ਇਹਨਾਂ ਦੀ ਪਸੰਦ ਦਾ। ਹੂੰ, ਹੁਣ ਨਵੇਂ ਨਵੇਂ ਹੀ ਆ ਗਏ ਆ ਕਿ ਆਪਣੀਆਂ ਪਸੰਦਾਂ ਦੱਸਣ। ਮੇਰਾ ਕਾਹਦਾ, ਭੈਣ ਦਾ ਕਾਹਦਾ? ਹਾਂ, ਭੈਣ ਦੀਆਂ ਕਾਹਦੀਆਂ ਪਸੰਦਾਂ ਰਹਿ ਗਈਆਂ। ਹਾਂ, ਕੀ ਰਿਸ਼ਤਾ ਗੁੱਡੀ ਦਾ ਕੌਣ ਕਰਾਉਣ ਡਿਆ? ਮਾਮੇ ਕਰਾਉਂਦੇ ਆ। ਹੂੰ, ਜਿਹੋ ਜਿਹੇ ਭੁੱਖੇ ਨੰਗੇ ਆ, ਉਹੋ ਜਿਹਾ ਇਹਨੂੰ ਕਰਾ ਦੇਣਗੇ ਰਿਸ਼ਤਾ। ਨਾ ਜਦੋਂ ਮੈਂ ਤੈਨੂੰ ਕਹਿੰਦੀ ਹਾਂ ਕਿ ਮੁੰਡਾ ਕੈਨੇਡਾ 'ਚ ਆ ਤੇ ਐ, ਉਦੋਂ ਤੇ ਤੂੰ ਕਹਿੰਦਾ ਇਹ ਕੁੜੀ ਪੜ੍ਹਦੀ, ਕੁੜੀ ਨਿਆਣੀ। ਨਾ ਨਾ ਕੁੜੀ ਹੁਣ ਸ਼ਾਦੀਆਂ ਕਰਾਉਂਦੀ ਹੈ। ਉਦੋਂ ਤੇ ਤੈਨੂੰ ਇਹ ਨਿਆਣੀ ਦੀਂਦੀ ਸੀ, ਹੁਣ ਮਾਮੇ ਰਿਸ਼ਤਾ ਕਰਾਉਂਦੇ ਆ ਤੇ ਤੈਨੂੰ ਇਹ ਵੱਡੀ ਲੱਗਣ ਲੱਗੀ। ਹਾਂ, ਸਿੱਧਾ ਹੀ ਕਹਿ ਦਿੰਦਾ, ਸਿੱਧਾ ਹੀ ਕਹਿੰਦਾ ਕਿ ਭੈਣੇ ਤੇਰਾ ਰਿਸ਼ਤਾ ਨਹੀਂ ਲੈਣਾ, ਮੈਂ ਆਪਣੇ ਸਾਲਿਆਂ ਦਾ ਰਿਸ਼ਤਾ ਲੈਣਾ। ਮੈਨੂੰ ਕਾਹਨੂੰ ਅੱਗੇ ਕਰਨਾ ਆ ਹੁੰਦੀਆਂ। ਮੇਰੀ ਬੀਬੀ, ਉਹਨੇ ਮੈਨੂੰ ਪਹਿਲੀਆਂ ਚ ਅੱਗੇ ਕਰਨਾ ਸੀ, ਹੁਣ ਕੌਣ ਪੁੱਛਦਾ ਆ? ਕੋਈ ਨਾ, ਵਿਆਹ 'ਚ ਵੀ ਇਹਨਾਂ ਨੂੰ ਅੱਗੇ ਕਰ ਲਿਓ, ਮਾਸੀਆਂ ਮਾਮੀਆਂ ਕੋਈ ਬੋਲੀਆਂ ਪਵਾ ਲਿਓ, ਗਿੱਧੇ ਪਵਾ ਲਿਓ। ਭੂਆ ਦਾ ਕਾਹਦਾ, ਭੂਆ ਦਾ ਕਾਹਦਾ? ਆ ਚੱਲ ਜਣਾ ਮੈਂ ਬਸ ਚੱਲੀ ਚੱਲੀ। ਨਾ ਕੋਈ ਨਾ ਭਾਬੀ, ਖਾ ਲੂੰਗੀ ਰੋਟੀ।
ਆਹ ਦਾਲ ਬਣਾਈ ਐ ਵੇਲਾ ਮੇਰੀ ਬੀਬੀ, ਮੈਂ ਜਦੋਂ ਆਉਣਾ ਨਾ, ਤੁਹਾਡੀ ਦਾਦੀ ਨੇ ਮੇਰੇ ਵਾਸਤੇ ਕੜੀ ਬਣਾ ਕੇ ਰੱਖਣੀ। ਆਹ ਉਹਨੇ ਕਹਿਣਾ ਮੇਰੀ ਸਿਮਰਨ ਨੂੰ ਕੜੀ ਬੜੀ ਪਸੰਦ ਹੈ। ਹਾਂ, ਬਸ ਹੁਣ ਕਾਹਦੇ ਚਾਅ ਮਰਾਲ ਮਾਮ ਬੀਬੀ। ਹਾਂ, ਨਾ ਭਲਾ ਜਦੋਂ ਮੇਰੀ ਗੱਲ ਸੁਣ, ਜਦੋਂ ਤੇਰੇ ਨਾਨਕੇ ਆਉਂਦੇ ਉਦੋਂ ਵੀ ਦਾਲਾਂ ਹੀ ਬਣਾ ਬਣਾ ਖਵਾਉਂਦੀ ਆ। ਆਹ ਆਹ ਤੇ ਕਿਤੇ ਮਾਰ ਕਿਤੇ ਪਨੀਰ ਸ਼ਨੀਰ ਬਣਦਾ। ਹਾਂ, ਭੂਆ ਭੂ- ਭੂਆ ਤੇ ਫਿਰ ਪਤਾ ਨਾ ਵਾਧੂ ਹੀ ਆ, ਚਲੋ ਕੋਈ ਗੱਲ ਨਹੀਂ, ਕਿਹੜੀ ਕੋਈ ਗਿਣਤੀ ਚ ਆਉਂਦੀ। ਹਾਂ, ਤੂੰ ਵੀ ਭਰਾਵਾ ਬਦਲ ਗਿਆ, ਤੂੰ ਵੀ ਬਦਲ ਗਿਆ, ਤੂੰ ਵੀ ਬਦਲ ਗਿਆ। ਉਹੀ ਆ ਤੂੰ ਜਿਹੜਾ ਬਚਪਨ ਚ ਮੇਰੇ ਨਾਲ ਖੇਡਦਾ ਹੁੰਦਾ ਸੀ, ਹੈਂ? ਮੈਂ ਡਿੱਗਣਾ ਤੇ ਕਿਤੇ ਸੱਟ ਮੇਰੇ ਲੱਗਣੀ ਤੇ ਪੀੜ ਤੇਰੀ ਹੋਣੀ। ਆ, ਅੱਜ ਤੂੰ ਵੀ ਹਾਂ, ਚੱਲ ਕੋਈ ਨਹੀਂ, ਰਾਜੀ ਰਹਿ। ਆ, ਮੈਂ ਚੱਲੀ ਨਹੀਂ, ਮੇਰੀ ਬੱਸ ਲੰਘ ਜਾਣੀ ਆ। ਤੇਰੀ ਕੁੜੀ ਨੂੰ ਮੇਰੀ ਬੜੀ ਫਿਕਰ ਸੀ, ਆ ਕਹਿੰਦੀ ਬੱਸ ਲੰਘ ਜਾਣੀ। ਚੰਗਾ ਮੈਂ ਜਾਨੀ ਆ। ਨਹੀਂ ਨਹੀਂ ਕੋਈ ਨਹੀਂ, ਧਰ ਲਿਓ ਆਪੇ ਹੀ ਵਿਆਹ ਕੇ, ਭੂਆ ਬਿਨਾਂ ਆ। ਕੋਈ ਨਹੀਂ, ਮਾਮੇ ਮਾਸੀਆਂ ਨੇ ਚੱਲ ਜਾਣਾ ਵਾਧੂ, ਭੂਆ ਦੀ ਕੀ ਲੋੜ ਹੈ।
No, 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 no.
ਆ ਕਰ ਲਈ ਕਰ ਲਈ ਤਾਂ ਨੀ ਕੁੜੀਏ ਮੇਰਾ ਪਰਸ ਜਿਹਾ।
<laughs>